ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਬੇਹੱਦ ਹੀ ਮੰਦਭਾਗੀ ਖਬਰ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਬੱਸ ਸਟੈਂਡ ਦੇ ਉੱਤੇ ਪੰਜ ਨੌਜਵਾਨਾਂ ਵੱਲੋਂ ਦੋ ਨੌਜਵਾਨਾਂ ਦੇ ਉੱਤੇ ਬੁਰੀ ਤਰ੍ਹਾਂ ਜਿਹੜੀ ਆ ਉਹ ਹਮਲਾ ਕੀਤਾ ਗਿਆ। ਉਹਨਾਂ ਦੀ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਤਾਂ ਇੰਨੀ ਬੁਰੀ ਹਾਲਤ ਦੇ ਵਿੱਚ ਦੋਨਾਂ ਨੌਜਵਾਨਾਂ ਨੂੰ ਹਸਪਤਾਲ ਦੇ ਵਿੱਚ ਲੋਕਾਂ ਵੱਲੋਂ ਦਾਖਲ ਕਰਾਇਆ ਗਿਆ, ਜਿਸ ਦੇ ਕਾਰਨ ਇੱਕ ਨੌਜਵਾਨ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਦੋ ਨੌਜਵਾਨ ਸੀਗੇ ਉਹ ਬੱਸ ਸਟੈਂਡ ਦੇ ਉੱਤੇ ਉਹ ਠੇਕਾ ਚਲਾਉਂਦੇ ਸਨ। ਉਹਨਾਂ ਕੋਲ ਸਕੂਟਰ ਸਟੈਂਡ ਦਾ ਜਿਹੜਾ ਉਹ ਠੇਕਾ ਸੀਗਾ, ਤਾਂ ਅੰਦਰ ਜਿਹੜੇ ਰੇਹੜੀਆਂ ਲਾਉਂਦੇ ਨੇ ਉਹਨਾਂ ਦੇ ਨਾਲ ਜਿਹੜੀ ਆ ਉਹਨਾਂ ਦੀ ਕੋਈ ਖਹਿਬਾਜ਼ੀ ਹੋ ਜਾਂਦੀ ਆ, ਤਾਂ ਜਿਸ ਦੇ ਕਾਰਨ ਪੰਜ ਨੌਜਵਾਨ ਇਹਨਾਂ ਦੋਨਾਂ ਨੌਜਵਾਨਾਂ ਦੇ ਉੱਤੇ ਬੁਰੀ ਤਰ੍ਹਾਂ ਟੁੱਟ ਪੈਂਦੇ ਨੇ, ਤਾਬੜ ਤੋੜ ਜਿਹੜੇ ਵਾਰ ਕੀਤੇ ਜਾਂਦੇ ਨੇ ਰਾਡਾਂ ਦੇ ਨਾਲ, ਤਾਂ ਇੱਕ ਨੌਜਵਾਨ ਦੀ ਜਿਹੜੀ ਮੌਤ ਹੋ ਜਾਂਦੀ ਹੈ। ਤਾਂ ਇਸ ਸਬੰਧ ਦੇ ਵਿੱਚ ਕੀ ਕਹਿ ਰਹੇ ਨੇ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਕੇਸ ਸੀ। ਮੈਨੂੰ ਤਾਂ ਹੱਥ ਨੇ ਫੋਨ ਕੀਤਾ ਤੇ ਘਰੇ ਆ ਜਾ, ਲੱਖੀ ਦੇ ਸੱਟ ਬੜੀ ਆ। ਇਹਦਾ ਠੇਕਾ ਤੇ ਹੈਗਾ ਸੀ ਬੱਸ ਅੱਡਾ, ਉਹਨਾਂ ਦਾ ਨਹੀਂ ਪਤਾ ਕਿਵੇਂ ਉੱਥੇ ਲੜਾਈ ਹੋਈ ਆਪਾਂ।
ਤੇ ਜਿਹੜਾ ਸੀ ਤੁਹਾਡਾ ਭਰਾ, ਉਹ ਕੀ ਕੰਮ ਕਰਦਾ ਸੀ ਤੇ?
ਉਹ ਤਾਂ ਬੈਲ ਪੁਣੇ ਸੀ ਜੀ ਬਾਈ, ਬੈਲੀ ਸੀ। ਆਪਾਂ ਸਿੱਧੀ ਗੱਲ ਦੱਸਾਂਗੇ।
ਅੱਛਾ।
ਠੀਕ ਹੈ ਨਾ?
ਅੱਛਾ, ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ?
ਉਹ ਲੜਾਈ ਬਾਈ ਜੀ, ਉਹ ਠੇਕੇ ਤੇ ਸੀ ਉਹਦੇ ਕੋਲ ਅੱਡਾ, ਬੱਸ ਅੱਡਾ।
ਅੱਛਾ।
ਉਹ ਟਿਕਟਾਂ ਕੱਢਦਾ।
ਪਰਚੀਆਂ ਕੱਟ
ਹਾਂ, ਉਹ ਤੋਂ ਬਾਅਦ ਮੈਨੂੰ ਨਹੀਂ ਪਤਾ।
ਕਿੰਨੇ ਚਿਰ ਤੋਂ ਠੇਕਾ ਸੀਗਾ?
ਉਹਦਾ ਸਾਲ ਹੋ ਗਿਆ।
ਅੱਛਾ, ਕਿੰਨਾਂ ਨਾਲ ਹੋਈ ਹੈ ਲੜਾਈ, ਕਿਹਦੇ ਨਾਲ ਹੋਈ?
ਉਹ ਸਬਜ਼ੀ ਵਾਲਾ ਨਾਲ।
ਸਬਜ਼ੀ ਵਾਲੇ ਨਾਲ?
ਹਾਂ।
ਅੱਛਾ, ਡੈਥ ਕਿਹਦੀ ਕਿਹਦੀ ਹੋਈ ਹੈ?
ਲੱਖੀ ਦੀ, ਲਖਵਿੰਦਰ ਦੀ।
ਉਹਦੇ ਨਾਲ ਸਾਥੀ ਸੀ ਜਿਹੜਾ ਲਖਵਿੰਦਰ ਦਾ?
ਹੋਰ ਕੋਈ ਜ਼ਖਮੀ?
ਬਾਈ ਯਾਰ, ਤੁਸੀਂ ਇਹ ਚੁੱਪ ਕਰ ਜੋ, ਬੁੜੀਆਂ ਚੱਕ ਜਾਂਦੇ ਬਾਈ ਬਣ।
ਕੋਈ ਜ਼ਖਮੀ ਕੋਈ ਹੋਰ?
ਇਹ ਗੁਰਪ੍ਰੀਤ ਆ।
ਅੱਛਾ, ਉਹ ਠੀਕ ਹੈ ਹਾਲਤ?
ਗੁਰਪ੍ਰੀਤ। ਹਾਂ, ਸਰ ਠੀਕ ਹੈ।
ਕੀ ਚੀਜ਼ ਮਾਰੀ ਕੀ ਹੈ, ਕਾਹਦੇ ਨਾਲ ਹੋਈ ਹੈ?
ਪੱਕਾ ਪਤਾ ਨਹੀਂ ਜੀ, ਇਹ ਜੀ ਖੇਤੋਂ ਆਏ ਆ, ਉਹ ਦੱਸ ਦੇਣਗੇ ਹਜੇ ਬੱਚੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਹੈ ਜੀ 6:30 ਵਜੇ ਦੀ।
ਸ਼ਾਮ?
ਹਾਂ, 6:30 ਵਜੇ ਮੈਂ ਐਂਬੂਲੈਂਸ ਜਾਂਦੀ ਦੇਖੀ, ਉਦੋਂ ਫੋਨ ਲਾਇਆ, ਆਂਦੀ ਲੱਖੀ ਦੀ ਸੱਟ ਆ।
ਜਿਨ੍ਹਾਂ ਨੇ ਮਾਰਿਆ, ਕੁਝ ਪਤਾ ਲੱਗਿਆ ਕਿੰਨੇ ਕੁ ਜਣੇ ਸੀ ਉਹ?
ਉਹ ਚਾਰ ਜਣੇ ਆ ਜੀ।
ਕਾਹਦੇ ਤੇ ਆਏ ਸੀ ਉਹ?
ਕਾਸ ਤੇ ਆਏ?
ਉਹ ਤਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਜੀ।
ਅੱਛਾ, ਰੇਹੜੀਆਂ ਵਾਲੇ ਸੀ ਆਪ?
ਹਾਂ, ਰੇਹੜੀਆਂ ਜੀ।
ਅੱਛਾ, ਇਹ ਸੰਗਤ ਮੰਡੀ ਦੇ ਵਿੱਚ ਹੀ ਸੀ?
ਹਾਂ ਜੀ, ਅੱਜ ਸੰਗਤ ਮੰਡੀ ਸ਼ਹਿਰ ਦੇ ਵਿੱਚ ਆ ਜੀ, ਬੱਸ ਅੱਡੇ ਤੇ।
ਅੱਛਾ, ਉੱਥੇ ਹੋਇਆ ਇਹ ਸਾਰੀ ਘਟਨਾ?
ਹਾਂ। ਹਾਂ।
ਕਿੰਨੀ ਕੁ ਉਮਰ ਹੈ ਭਰਾ ਦੇ ਲਖਵਿੰਦਰ ਦੀ?
ਲਖਵਿੰਦਰ ਦੀ ਹੈਗੀ ਆ ਜੀ, ਮੈਨੂੰ ਲੱਗਦਾ ਇਟੋ ਬੇਟਾ ਮੇਰੀ 30 ਸਾਲ ਆ। ਨਹੀਂ ਜੀ, ਮੇਰੀ ਤਾਂ 40 ਸਾਲ ਦੀ ਆ। ਉਹ ਮੈਨੂੰ ਲੱਗਦਾ 22 ਤੇ ਆ ਜਾਂ 30 ਸਾਲ ਤੋਂ ਉੱਪਰ ਆ ਜੀ।
ਸਰ, ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਹੁੰਦੀ ਹੈਗੀ ਤਕਰੀਬਨ ਅੱਜ 6:15 ਵਜੇ ਦੇ ਕਿ ਸੰਗਤ ਮੰਡੀ ਇੱਕ ਵਾਰਦਾਤ ਹੋ ਚੁੱਕੀ ਹੈਗੀ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੋ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲੇ, ਜਿਨ੍ਹਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਆ। ਇਹ ਇੱਕ ਲੜਾਈ ਦਾ ਕੇਸ ਆ। ਉੱਥੇ ਖੜੇ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋ ਨੌਜਵਾਨਾਂ ਤੇ ਪੰਜ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਜੋ ਵਾਰ ਕਰ ਦਿੱਤੇ, ਜਿਸ 'ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੈਂ ਆਪਣੀ ਟੀਮ ਅਤੇ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਇੱਕ ਹਸਪੀਟਲ ਵਿਖੇ ਲੈ ਕੇ ਆਇਆਗਾ, ਜਿੱਥੇ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ, ਦੂਜੇ ਦਾ ਜੇਰੇ ਇਲਾਜ ਜਾਰੀ ਆ।
ਕੀ ਕੀ ਨਾਮ ਨੇ ਔਰ ਡੈਥ ਕਿਹਦੀ ਹੋਈ ਹੈ?
ਸਰ, ਇੱਕ ਦਾ ਨਾਮ ਆ ਗੁਰਪ੍ਰੀਤ ਸਿੰਘ ਗੁਰਚੜੀ, ਦੂਜੇ ਦਾ ਨਾਮ ਲਖਵੀਰ ਸਿੰਘ ਸੰਗਤ ਕਲਾਂ।
ਮੌਤ ਕਿਹਦੀ ਹੋਈ ਹੈ?
ਲਖਵੀਰ ਸਿੰਘ ਦੀ ਮੌਤ ਹੋਈ ਹੈ ਜੀ।
ਤੇ ਕੋਈ ਗ੍ਰਿਫਤਾਰ ਵੀ ਹੈ police ਵੱਲੋਂ?
ਸਰ, ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਜੀ।
ਕਾਰਨ ਕੀ ਲੱਗ ਦੱਸਿਆ ਗਿਆ ਸਥਾਨਕ ਲੋਕਾਂ ਨੇ ਝਗੜੇ?
ਦੇਖੋ, ਲੜਾਈ ਦਾ ਕਾਰਨ ਨਹੀਂ ਪਤਾ ਲੱਗਿਆ ਵੀ ਕਿਸ ਗੱਲੋਂ ਹੋਈ ਹੈਗੀ, ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆਗਾ।
ਹਮਲਾ ਕਿਸ ਚੀਜ਼ ਨਾਲ ਕੀਤਾ ਗਿਆ?
ਦੇਖੋ ਜੀ, ਕੰਡੀਸ਼ਨ ਦੇਖਣ 'ਚ, ਜ਼ਖਮ ਦੇਖਣ ਤੇ ਕਿਸੇ ਤੇਜ਼ਧਾਰ ਹਥਿਆਰ ਲੱਗ ਰਿਹਾ ਹੈਗਾ।
ਇੱਦਾਂ ਜੀ ਵੀ ਜਿਹੜਾ ਸਾਨੂੰ ਹੁਣ ਪਤਾ ਲੱਗਾ ਹੈ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ, ਇੱਥੇ ਇੱਕ ਬੱਸ ਸਟੈਂਡ 'ਤੇ ਝਗੜਾ ਹੋਇਆ ਸੀ, ਜਿਸ ਝਗੜੇ 'ਚ ਇੱਕ ਬੰਦਾ ਹੈਗਾ, ਉਹਦੀ ਡੈਥ ਹੋ ਗਈ, ਮ੍ਰਿਤਕ ਲਖਵਿੰਦਰ ਲੱਖੀ ਉਹਦਾ ਨਾਮ ਹੈਗਾ। ਇੱਕ ਬੰਦਾ ਸੀਰੀਅਸ ਹੈਗਾ, ਤਾਂ ਉਹਨੂੰ ਹੁਣ ਲਿਆ ਕੇ ਆਪਾਂ ਏਮਸ ਐਮਰਜੈਂਸੀ 'ਚ ਦਾਖਲ ਕਰਵਾਇਆ ਗਿਆ ਉਹਦੇ ਘਰਦਿਆਂ ਵੱਲੋਂ। ਤਾਂ ਹੁਣ ਤਾਈਂ ਜੋ ਸਾਨੂੰ ਪਤਾ ਲੱਗਾ, ਇਹਨਾਂ ਦਾ ਕੋਈ ਆਪਸ 'ਚ ਝਗੜਾ ਸੀ। ਜਿਹੜਾ ਲਖਵਿੰਦਰ ਲੱਖੀ ਸੀ, ਇਹਨੇ ਜਿਹੜਾ ਨਗਰ ਨਿਗਮ ਹੁੰਦੀ ਹੈ, ਉਹਨੇ ਠੇਕਾ ਦਿੱਤਾ ਹੋਇਆ ਸੀ, ਬੱਸ ਸਟੈਂਡ ਦਾ ਲਿੱਤਾ ਹੋਇਆ ਸੀ, ਤੋ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫਰੂਟ ਜਿਨ੍ਹਾਂ ਨੇ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ, ਇਹ ਫਰੂਟ ਵੈਂਡਰ ਸੀ ਅੰਦਰ ਜਿਹੜੀ ਰੇਹੜੀਆਂ ਲਾਉਂਦੇ ਸੀ। ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ, ਜਿਸ ਦੇ ਚੱਲਦੇ ਲਖਵਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ।
ਸਰ, ਜਿਹੜਾ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਹੈ ਬੰਦਾ, ਇਹ ਇੱਕ ਪਾਰਟੀ ਹੈ ਜੀ?
ਹਾਂਜੀ, ਇਹ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ, ਤੇ ਬਾਕੀ ਜਾਣੀ ਕਿ ਗੁਰਥੜੀ ਮਾਲਾ ਇਦਾਂ ਦੇ ਨੇੜੇ ਨੇੜੇ ਪਿੰਡਾਂ ਦੇ ਇੱਕ ਦੂਸਰੇ ਦੀ ਜਾਣਕਾਰੀ ਹੈਗੇ ਨੇ। ਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹੈਗਾ ਕਿ ਜਿੰਨੇ ਕਿ ਸਾਨੂੰ ਬੰਦਾ ਪਤਾ ਇਨੀਸ਼ੀਅਲ, ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾਂ ਐਸਐਚਓ ਸੰਗਤ ਹੈਗੇ, ਮੌਕੇ ਤੇ ਪਹੁੰਚ ਗਏ ਸੀ। ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੇ ਬੰਦੇ ਝਗੜੇ 'ਚ ਸਨ ਹੋ ਸਕਦੇ ਸੀ, ਉਹਨਾਂ ਨੂੰ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ।
ਕਿੰਨੇ ਬੰਦੇ ਗ੍ਰਿਫਤਾਰ?
ਬਾਕੀ ਤਫਤੀਸ਼ ਜਾਰੀ ਹੈਗੀ ਹੈ।
ਸਰ, ਇੱਕ ਬੰਦਾ ਇਸ 'ਚ ਹੈ, ਮਿਲੀ ਜਾਣਕਾਰੀ ਅਨੁਸਾਰ ਇਹ ਵੀ ਪਤਾ ਚੱਲਿਆ ਹੈਗਾ ਵੀ ਕੋਈ ਗੈਂਗਸਟਰ ਨਾਲ ਰਿਲੇਟਡ ਹੈ।
ਨਹੀਂ ਜੀ, ਇੱਦਾਂ ਦੀ ਸਾਨੂੰ ਤਾਂ ਹਜੇ ਕੋਈ ਇੱਦਾਂ ਦੀ ਜਾਣਕਾਰੀ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈਗੀ ਹੈ, ਨਾ ਉਹਦੇ ਘਰਦਿਆਂ ਤੋਂ ਤੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ, ਇੰਜ ਦੀ ਕੋਈ ਗੱਲ ਸਾਹਮਣੇ ਨਹੀਂ ਆ ਗਈ। ਬਾਕੀ ਹਜੇ ਤਫਤੀਸ਼ ਹਜੇ ਸ਼ੁਰੂ ਹੋਈ ਹੈ, ਅੱਗੇ ਅੱਗੇ ਚੱਲੇਗੀ।
ਕਿੰਨੇ ਬੰਦੇ ਰਾਉਂਡ ਅਪ ਕੀਤੇ ਸਰ ਤੁਸੀਂ ਕਹਿ ਰਹੇ?
ਹਾਂਜੀ ਜੀ, ਦੋ ਕੁ ਬੰਦੇ ਰਾਉਂਡ ਅਪ ਕੀਤੇ ਆ, ਬਾਕੀ ਹੋਰ ਜੋ ਜੋ ਸਾਡੀ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ ਤੇ ਅਸੀਂ ਬਾਕੀ ਰਾਉਂਡ ਅਪ ਕਰੀ ਜਾ ਰਹੇ ਹਾਂ, ਜਿੰਨੇ ਜਿੰਨੇ ਵਿੱਚ ਉਹ ਪਤਾ ਲੱਗੇਗਾ।
ਹਥਿਆਰ
ਇਹ ਲੜਾਈ ਬੱਸ ਸਟੈਂਡ ਦੇ ਵਿੱਚ ਹੀ ਹੋਈ ਹੈ ਜੀ ਇਹ?
ਹਾਂਜੀ, ਹੁਣ ਮੈਂ ਮੌਕਾ ਦੇਖਣ ਚੱਲਾਂ ਜੀ, ਬੱਸ ਸਟੈਂਡ ਦੇ ਠੇਕੇਦਾਰ ਹੈਗਾ ਸੀ, ਉੱਥੇ ਹੀ ਲੜਾਈ ਹੋਈ ਹੈ।
ਕਿੰਨੇ ਕੁ ਬੰਦੇ ਸੀਗੇ ਸਰ?
ਇਹ ਤੇ ਜਿਹੜੇ ਹੈਗੇ ਆ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ, ਸੋ ਬਾਕੀ ਵੀ ਫਰੂਟ ਵੈਂਡਰ ਸਨ, ਉਹ ਤੇ ਹੌਲੀ, ਕਿਉਂਕਿ ਬੰਦਾ ਕਾਫੀ ਗੰਭੀਰ ਜ਼ਖਮੀ ਹੈਗਾ, ਸੋ ਉਹ ਤੇ ਅਜੇ ਜਾਣੀ ਕਿ ਡਾਕਟਰਾਂ ਨੇ ਫਿੱਟ ਨਹੀਂ ਦਿੱਤਾ ਹੈਗਾ। ਘਰ ਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪੁੱਛ ਰਹੇ।
ਹਥਿਆਰ ਕਿਹੜੇ ਯੂਜ਼ ਕੀਤੇ ਸਰ?
ਰੋਡਸ ਦੱਸੇ ਨੇ, ਉਹਨਾਂ ਦੇ ਮੁਤਾਬਕ ਅਜੇ ਰੋਡਸ ਯੂਜ਼ ਸਾਹਮਣੇ ਆਇਆ।
ਸਰ, ਉਮਰ ਕਿੰਨੀ ਕੁ ਸੀ ਉਹਨਾਂ ਦੀ?
ਅਰਾਊਂਡ 35 36 ਇਅਰ ਦੇ।
ਹੁਣ ਕਾਰਵਾਈ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ?
ਹੁਣ ਜੀ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦਰਜ ਕਰਾਂਗੇ ਤੇ ਜਿਹੜੇ ਦੋਸ਼ੀ ਹੋਏ, ਜਿਹੜੇ ਉਹ ਦੱਸਣਗੇ, ਉਹਨਾਂ ਨੂੰ ਫੜਾਂਗੇ ਛੇਤੀ ਤੋਂ ਛੇਤੀ।
ਇਹ ਕੋਈ ਅੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ?
ਇਹ ਹਜੇ ਭਾਜੀ ਮੈਂ ਜਿੱਦਾਂ ਕਿਹਾ ਕਿ ਜਿਹੜੀ ਜਿੰਨੀ ਕੁ ਪ੍ਰੀਲਿਮਿਨਰੀ ਮੈਂ ਪੁੱਛਗਿੱਛ ਕੀਤੀ ਹੈ ਮੁੱਢਲੀ, ਉਹ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ ਹੈ। ਜੋ ਜੋ ਸਾਨੂੰ ਕੋਈ ਤੱਥ ਸਾਹਮਣੇ ਆਊਗਾ ਕੀ ਹੈ, ਕਿਉਂਕਿ ਅਜੇ ਤਾਂ ਪਰਚਾ ਦਰਜ ਹੋ ਕੇ ਤਫਤੀਸ਼ ਚੱਲੂਗੀ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।